ਤਾਂ ਸੂਬੇ ਦੇ ਵਿੱਚ ਚੋਰ ਬੇਖੌਫ ਹੁੰਦੇ ਨਜ਼ਰ ਆ ਰਹੇ ਨੇ। ਚੋਰੀ ਦੀਆਂ ਵਾਰਦਾਤਾਂ ਨੂੰ ਆ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ ਤੇ ਉੱਥੇ ਮੋਗੇ ਦੇ ਵਿੱਚ ਚੋਰਾਂ ਦੇ ਹੌਸਲੇ ਨੇ ਜਿਹੜੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਚੋਰਾਂ ਨੇ ਰੱਬ ਦਾ ਘਰ ਵੀ ਨਹੀਂ ਛੱਡਿਆ। ਜੀ ਹਾਂ, ਜਿੱਥੇ ਗੁਰਦੁਆਰਿਆਂ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਤੁਸੀਂ ਅਕਸਰ ਹੀ ਦੇਖਦੇ ਰਹਿੰਦੇ ਹੋ, ਸੁਣਦੇ ਰਹਿੰਦੇ ਹੋ, ਉੱਥੇ ਹੀ ਅੱਜ ਮੋਗੇ ਦੇ ਮੰਦਿਰ ਦੇ ਵਿੱਚ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੀ ਹਾਂ, ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਜਿਹੜੀ ਕੈਦ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੰਦਿਰ ਦੇ ਅੰਦਰ ਚੋਰ ਹੈ ਪਹਿਲਾਂ ਐਂਟਰ ਹੁੰਦਾ ਹੈ, ਦਾਖਲ ਹੁੰਦਾ ਹੈ ਤੇ ਅੰਦਰ ਜਾਂਦੇ ਸਾਰ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ। ਤਾਂ ਸਭ ਤੋਂ ਪਹਿਲਾਂ ਉਹ ਪਿਛਲੀ ਬਾਰੀ ਚੋਂ ਦੀ ਜਿਹੜਾ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਉੱਥੇ ਦਾਨ ਪੱਤਰੀ ਦੇ ਵਿੱਚੋਂ ਜਿੰਨੀ ਨਗਦੀ ਰੱਖੀ ਹੁੰਦੀ ਹੈ, ਚਾਂਦੀ ਦੇ ਸਿੱਕੇ ਰੱਖੇ ਹੁੰਦੇ ਨੇ, ਚੋਰ ਹੈ ਜਿਹੜਾ ਚੱਕ ਕੇ ਫਰਾਰ ਹੋ ਜਾਂਦਾ। ਤਾਂ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਤੇ ਮੋਗੇ ਦੀ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਮੋਗੇ ਦੇ ਮਜੀਠੀਆ ਚੌਂਕ ਦੇ ਵਿੱਚ ਸ਼ਿਵ ਸ਼ਕਤੀ ਮੰਦਿਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਚੋਰਾਂ ਦੇ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਪੰਡਿਤ ਜੀ ਦਾ ਕਹਿਣਾ ਹੈ ਕਿ ਸਵੇਰੇ ਤਕਰੀਬਨ ਢਾਈ ਵਜੇ ਦੀ ਇਹ ਘਟਨਾ ਹੈ, ਜਦੋਂ ਚੋਰ ਨੇ ਜਿਹੜੇ ਮੰਦਿਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਨੇ ਰੱਬ ਦਾ ਘਰ ਵੀ ਨਹੀਂ ਛੱਡਿਆ। ਗੁਰਦੁਆਰਿਆਂ ਦੇ ਵਿੱਚ ਵੀ ਚੋਰੀ ਕਰਦੇ ਨੇ ਤੇ ਮੰਦਿਰਾਂ ਦੇ ਵਿੱਚ ਵੀ ਚੋਰੀ ਕਰਦੇ ਨੇ। ਕੀ ਕਹਿੰਦਾ ਸਾਡਾ ਪ੍ਰਸ਼ਾਸਨ? ਕੀ ਅਸੀਂ ਸੁਰੱਖਿਅਤ ਹਾਂ? ਕੀ ਸਾਡੇ ਗੁਰੂ ਘਰ ਸੁਰੱਖਿਅਤ ਨੇ? ਕੀ ਸਾਡੇ ਮੰਦਿਰ ਸੁਰੱਖਿਅਤ ਨੇ? ਜਿੱਥੇ ਅਸੀਂ ਵਿਸ਼ਵਾਸ ਲੈ ਕੇ ਜਾਂਦੇ ਹਾਂ, ਚੋਰਾਂ ਨੇ ਉਹ ਜਗ੍ਹਾ ਵੀ ਨਹੀਂ ਛੱਡੀ ਹੈ। ਤਾਂ ਮੋਗੇ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਚੋਰ ਹੈ ਉਹ ਬਾਰੀ ਵਿੱਚ ਦੀ ਅੰਦਰ ਦਾਖਲ ਹੁੰਦਾ ਹੈ ਤੇ ਅੰਦਰ ਜਾ ਕੇ ਜਿਹੜੀ ਨਗਦੀ ਪਈ ਹੁੰਦੀ ਹੈ, ਚਾਂਦੀ ਦੇ ਸਿੱਕੇ ਪਏ ਹੁੰਦੇ ਨੇ, ਉਹ ਚੱਕ ਕੇ ਫਰਾਰ ਹੋ ਜਾਂਦਾ। ਤਾਂ ਸਾਰੀ ਘਟਨਾ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਤੇ ਮੋਗੇ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ। S M Z bureau report.